ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਵਧੀਆ ਵੀਡੀਓ। ਜਿਵੇਂ ਆਪਾਂ ਨੇ ਉੱਤੇ ਇੱਕ ਦਿਨ ਪਹਿਲਾਂ ਪਾਈ ਸੀ, ਅਮਨ ਦਾ ਪੁਰਾਣਾ ਸੂਟ ਸੀਗਾ ਵਾਈਟ ਕਲਰ ਦਾ, ਜਿਹਦੇ ਆਲੇ ਦੁਆਲੇ ਵਧੀਆ ਲੈਸ ਲੱਗੀ ਹੋਈ ਸੀ, ਸੋਹਣਾ ਵਰਕ ਹੋਇਆ ਸੀਗਾ। ਉਹਦੇ ਘੇਰੇ ਦੇ ਸੱਜੇ ਪਾਸੇ ਥੋੜ੍ਹਾ ਜਿਹਾ ਉੱਤੇ ਤੁਹਾਨੂੰ ਦਿਖਾਇਆ ਸੀ ਨਾ, ਦਾਗ ਲੱਗਿਆ ਹੋਇਆ ਸੀਗਾ। ਆਪਾਂ ਨੇ ਪਹਿਲਾਂ ਤੁਹਾਡੇ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਸੀ ਨਾ ਵੀ ਆਪਾਂ ਵੀ ਉਹ ਦਾਗ ਨੂੰ ਕਿਸ ਤਰੀਕੇ ਨਾਲ ਲੁਕੋਈਏ, ਕਢਾਈ ਕਰੀਏ ਜਾਂ ਪੇਂਟ ਕਰੀਏ। ਅੱਜ ਆਪਾਂ ਉਹੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਉਹ ਦਾਗ ਦੇ ਉੱਤੇ ਅਮਨ ਪੇਂਟ ਕਰਨਗੇ, ਕੋਈ ਫੁੱਲ ਬਣਾਉਣਗੇ। ਤੁਸੀਂ ਦੇਖਿਓ ਵੀ ਜਿਹੜਾ ਦਾਗ ਆ ਵੀ ਉਹ ਲੁਕਦਾ ਤੇ ਸੂਟ ਵਧੀਆ ਬਣਦਾ ਹੈ ਨਾ, ਵੀ ਕੀ ਬਣਦਾ। ਤੇ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਨਾਲੇ ਅੱਜ ਨਵਾਂ ਸਿੱਖਣ ਨੂੰ ਮਿਲੂਗਾ ਤੁਹਾਨੂੰ। ਤੇ ਜੋ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਦੇਖਦੇ ਹਾਂ ਉਹ ਦਾਗ ਦਾ ਅਮਨ ਨੇ ਕੀ ਕੀਤਾ ਤੇ ਕਿਵੇਂ ਉਹਨੂੰ ਲੁਕੋਇਆ। ਤੁਸੀਂ ਸਾਰੀ ਵੀਡੀਓ ਦੇਖਿਓ। ਆਹ ਸੂਟ ਆਈ ਦੇਖੋ, ਘੇਰੇ ਤੇ ਇਹਦੇ ਆਹ ਲੈਸ ਲੱਗੀ ਹੋਈ ਹੈ ਨਾ, ਪੁਰਾਣਾ ਸੂਟ ਆ ਇਹ ਕਾਫੀ। ਇਹਦੇ ਆਹ ਆਹ ਘੇਰੇ ਤੋਂ ਆਹ ਥੋੜ੍ਹਾ ਜਿਹਾ ਉੱਤੇ ਦਾਗ ਲੱਗਿਆ ਹੋਇਆ। ਇਹਦੀ ਵੀਡੀਓ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਸੀ। ਉੱਥੋਂ ਭੈਣਾਂ ਭਰਾਵਾਂ ਤੋਂ ਸਾਰਿਆਂ ਤੋਂ ਪੁੱਛਿਆ ਸੀ ਨਾ ਵੀ ਆਪਾਂ ਇਹਦਾ ਕੀ ਹੱਲ ਕਰੀਏ। ਸਾਨੂੰ ਕਈ ਭੈਣਾਂ ਨੇ ਕਮੈਂਟ ਵੀ ਕਰੇ ਸੀ ਨਾ ਵੀ ਕਈਆਂ ਨੇ ਕਢਾਈ ਕਹਿ ਰਿਹਾ ਸੀ, ਕਈਆਂ ਨੇ ਪੈਚ ਵਰਕ ਕਿਹਾ ਸੀਗਾ ਤੇ ਕਈਆਂ ਨੇ ਪੇਂਟ ਵੀ ਕਿਹਾ ਸੀਗਾ। ਤੇ ਆਪਾਂ ਇਹਨੂੰ ਪੇਂਟ ਦੇ ਨਾਲ ਲੁਕਾਉਣ ਦੀ ਕੋਸ਼ਿਸ਼ ਕਰਾਂਗੇ, ਦੇਖਦੇ ਹਾਂ ਆਪਣੀ ਕੋਸ਼ਿਸ਼ ਕਿੰਨੀ ਕੁ ਰੰਗ ਲਿਆਉਂਦੀ ਆ। ਤੁਸੀਂ ਵੀਡੀਓ ਨਾਲ ਬਣੇ ਰਹੋ। ਲਓ ਜੀ, ਆਹ ਫੁੱਲ ਡਰਾ ਕੀਤੇ ਨੇ ਅਸੀਂ, ਇਹਨਾਂ ਦੇ ਉੱਤੇ ਹੁਣ ਅਮਨ ਪੇਂਟ ਕਰ ਕਰ ਕਰਕੇ ਦਿਖਾਉਣਗੇ ਤੁਹਾਨੂੰ। ਤੇ ਉਸ ਤੋਂ ਬਾਅਦ ਦੇਖਦੇ ਹਾਂ ਨਾ ਆਪਾਂ ਵੀ ਸੂਟ ਕਿੱਦਾਂ ਦਾ ਲੱਗਦਾ। ਤੁਸੀਂ ਬਣੇ ਰਹੋ ਵੀਡੀਓ ਨਾਲ। ਤੇ ਇਹ ਛੋਟਾ ਫਰੇਮ ਲਾ ਕੇ ਆਪਾਂ ਨੂੰ ਫੁੱਲ ਬਣਾਉਣੇ ਪੈਣਗੇ, ਕਿਉਂਕਿ ਵੱਡਾ ਫਰੇਮ ਆਪਾਂ ਫਿਰ ਇਹਨਾਂ 'ਤੇ ਲਾ ਨਹੀਂ ਸਕਦੇ। ਥੱਲੇ ਇਹਦੇ ਲਹੂ ਵੀ ਲੱਗੀ ਹੋਈ ਹੈ, ਲਾਈਨਿੰਗ ਵੀ ਲੱਗੀ ਹੋਈ ਹੈ। ਜੋ ਆਹ ਚੁੰਨੀ ਪਈ ਆ ਨਾ, ਇਹ ਚੁੰਨੀ ਦੇ ਨਾਲ ਦੀ ਸ਼ੇਡ ਬਣਾਵਾਂਗੇ ਆਪਾਂ। ਯੈਲੋ ਕਲਰ ਪਾ ਲਿਆ ਆਪਾਂ ਨੇ ਨਾ, ਤੇ ਉਹਦੇ ਵਿੱਚ ਆ ਅਮਨ ਦੂਜਾ ਕਿਹੜਾ?
ਮਸਟਰਡ ਜਿਹਾ।
ਹਾਂ, ਮਸਟਰਡ ਕਲਰ ਵਿੱਚ, ਹਾਂ ਬਰਾਊਨ ਸ਼ੇਡ ਜੀ, ਤੇ ਇਹ ਵਿੱਚ ਉਹ ਮਿਕਸ ਕਰਾਂਗੇ ਹਨਾ।
ਬਰਾਊਨ ਮਸਟਰਡ ਜਿਹਾ ਇਹ। ਇਹ ਆਪਾਂ ਲਵਾਂਗੇ ਥੋੜਾ ਜਿਹਾ, ਜਿਵੇਂ ਕਿ ਉਹ ਕਲਰ ਜ਼ਿਆਦੇ ਆ।
ਹਾਂ, ਬਸ ਇਹਦੇ ਨਾਲ ਦੀ ਮਿਲਦੀ ਜੁਲਦੀ ਸ਼ੇਡ ਬਣਾਵਾਂਗੇ। ਇਹ ਚੁੰਨੀ ਅਮਨ ਇਹ ਸੂਟ ਨਾਲ ਦੀ ਆ?
ਹਾਂ, ਪਹਿਲਾਂ ਇਹ ਚੁੰਨੀ ਇਸ ਮਤਲਬ ਕਮੀਜ਼ ਨਾਲ ਦੀ ਵੀ ਸੀ,
ਓਕੇ ਜੀ।
ਇਹਦੇ ਨਾਲ ਇਹ ਸਲਵਾਰ ਲਾਈ ਹੋਈ ਹੈ ਮੇਰੀ ਯੈਲੋ।
ਚਲੋ ਜੀ, ਆਪਾਂ ਦੇਖਦੇ ਹਾਂ ਚੁੰਨੀ ਦੇ ਨਾਲ ਜੇ ਮਿਲਾ ਕੇ ਦੇਖੀਏ ਅਮਨ, ਮਿਲਾ ਕੇ ਵੀ ਬਣ ਗਈ। ਬਣ ਗਈ ਹੈ ਨਾ, ਬਣ ਗਈ ਗੱਲ।
ਹੂੰ।
ਬਾਕੀ ਜਿਵੇਂ ਉਦੋਂ ਅਸੀਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਆਖਿਆ ਸੀਗਾ ਨਾ ਵੀ ਅਮਨ ਨੂੰ ਪਹਿਲਾਂ ਤੋਂ ਕਢਾਈ ਆਉਂਦੀ ਸੀਗੀ, ਤੇ ਕੁਛ ਕੁ ਦਿਨ ਪ੍ਰੈਕਟਿਸ ਕਰਕੇ ਫਿਰ ਅਮਨ ਦਾ ਹੱਥ ਖੜ ਗਿਆ ਸੀਗਾ। ਪੇਂਟ ਵੀ ਅਮਨ ਨੂੰ ਆਉਂਦਾ ਸੀਗਾ, ਮਤਲਬ ਕਦੇ ਕਦੇ ਕਰਿਆ, ਮਤਲਬ ਪਹਿਲਾਂ ਤਾਂ ਕਰਦੇ ਹੁੰਦੇ ਸੀਗੇ। ਇਹ ਵੀ ਐਂ ਲਾ ਲਓ ਵੀ ਆਪਾਂ ਆਪਦੇ ਸੂਟ ਦੀ ਪ੍ਰੈਕਟਿਸ ਕਰਾਂਗੇ।
ਬਾਕੀ ਅਮਨ ਜੋ ਕਢਾਈ ਕਰਦੇ ਹੁੰਦੇ ਨੇ ਨਾ, ਡਿਜ਼ਾਈਨ ਹੁੰਦੇ ਨੇ, ਉਹ ਆਪ ਖੁਦ ਡਰਾਇੰਗ ਕਰਕੇ ਤਿਆਰ ਕਰਦੇ ਨੇ। ਡਰਾਇੰਗ ਆਉਂਦੀ ਆ ਅਮਨ ਨੂੰ। ਡਰਾਇੰਗ ਵੈਸੇ ਸਾਨੂੰ ਤਿੰਨਾਂ ਨੂੰ ਹੀ ਆਉਂਦੀ ਆ, ਮੈਨੂੰ ਆਉਂਦੀ ਆ, ਸਾਡੇ ਬੇਟੇ ਨੂੰ ਵੀ ਆਉਂਦੀ ਆ। ਥੋੜ੍ਹਾ ਉਹ ਰੱਖੀਏ ਨਾ, ਥੋੜ੍ਹਾ ਡਾਰਕ ਡਾਰਕ ਡਾਰਕ, ਫਿਰ ਐਂ ਨਾ ਉਹ ਜਿਹੜਾ ਨਿਚਲਾ ਉਹ ਦਾਗ ਜਿਹਾ ਉਹ ਹੋ ਜਾਊਗਾ ਨਾ।
ਜ਼ਿਆਦਾ ਯੈਲੋ ਜਿਹਾ ਨਹੀਂ ਲੱਗਦਾ।
ਹੂੰ ਨਹੀਂ ਯਾਰ, ਨਾਲ ਮਿਲਦਾ, ਵੀਡੀਓ ਵਿੱਚ ਤਾਂ ਦਿਖ ਰਿਹਾ ਵੀ ਮਿਲਦਾ ਜੁਲਦਾ ਜਿਹਾ ਲੱਗਦਾ। ਬਾਕੀ ਸੁੱਕੂਗਾ ਵੀ ਅਮਨ, ਹਜੇ ਸੁੱਕੂਗਾ, ਐਂ ਵੀ ਜ਼ਿਆਦਾ ਜੈਲੋ ਨਾ ਹੋ ਜੇ।
ਹਾਂ,
ਆ ਜਿਹੜੀ ਇਹਦੀ ਆਊਟਲਾਈਨ ਆ ਉਹ ਵੀ ਖਤਮ ਕਰੀ ਪੈਨ ਵਾਲੀ, ਕਿ ਬਾਅਦ ਚੋਂ ਪ੍ਰੈਸ ਮਾਰ ਦੇਂਗੀ?
ਇਹ ਤਾਂ ਪ੍ਰੈਸ ਮਾਰ ਕੇ ਉੱਡ ਜੂ।
ਹੂੰ ਇਹ ਪੈਨ ਵਧੀਆ ਨਾ, ਪ੍ਰੈਸ ਮਾਰ ਕੇ ਸਾਰਾ ਗਾਇਬ ਹੋ ਜਾਂਦਾ ਨਾ। ਹਜੇ ਬਾਕੀ ਇਹ ਆਪਾਂ ਐਂ ਲਾ ਲਓ ਵੀ ਇੱਕ ਪ੍ਰੈਕਟਿਸ ਦੀ ਤਰ੍ਹਾਂ ਤੀ ਆ ਆਪਦੇ ਸੂਟ 'ਤੇ। ਫਿਰ ਆਪਾਂ ਇਹਦੀਆਂ ਵੀਡੀਓ ਵੀ ਪਾਇਆ ਕਰਾਂਗੇ ਵਧੀਆ। ਪਹਿਲਾਂ ਆਪਾਂ ਕੱਪੜੇ ਦੀ ਬਣਾਇਆ ਕਰਾਂਗੇ, ਮਤਲਬ ਜਿਹੜਾ ਵੇਸਟੇਜ ਕੱਪੜਾ ਹੁੰਦਾ। ਵੈਸੇ ਪਹਿਲਾਂ ਸਾਡੇ ਕੋਲੇ ਕਲਰ ਹੈਗੇ ਸੀਗੇ, ਆਹ ਕਲਰ ਵਰਤਦੇ ਹਾਂ ਅਸੀਂ, ਅਤੇ ਉਹ ਕਈ ਤਾਂ ਵਰਤੇ ਗਏ ਸੀਗੇ, ਇੱਕ ਦੋ ਸੂਟਾਂ ਦੇ ਪਹਿਲਾਂ ਫੁੱਲ ਬਣਾਏ ਸੀਗੇ, ਕਈ ਵਿੱਚ ਸੁੱਕ ਗਏ ਸੀਗੇ। ਅਤੇ ਹੁਣ ਅਸੀਂ ਪਹਿਲਾਂ ਤਾਂ ਇਹ ਡੱਬੀ ਲਿਆਂਦੀ ਸੀਗੀ, ਵਿੱਚ ਜਿਵੇਂ ਜਿਹੜੇ ਰੰਗ ਆ ਗਏ ਸੀ ਆ ਗਏ ਸੀਗੇ। ਹੁਣ ਅਸੀਂ ਕੀ ਕੀਤਾ ਸੀਗਾ, ਮਤਲਬ ਉਹਨਾਂ ਨੂੰ ਇਹ ਕਹਿਤਾ ਸੀ, ਜਿਵੇਂ ਆਪਾਂ ਸਿਲਾਈ ਮਸ਼ੀਨ ਵਾਲੀਆਂ ਰੀਲਾਂ ਨਹੀਂ ਹੁੰਦੀਆਂ, ਅੱਡ ਅੱਡ ਰੰਗਾਂ ਦੀਆਂ ਰੀਲਾਂ ਚੂਜ਼ ਕਰਕੇ ਹੈ ਨਾ ਡੱਬਾ ਬਣਵਾ ਕੇ ਲਿਆਉਂਦੇ ਹੁੰਦੇ ਹਾਂ, ਉੱਦਾਂ ਹੀ ਅਸੀਂ ਇਹ ਆਪਦੀ ਪਸੰਦ ਦੇ ਨਾ ਅੱਡੋ ਅੱਡ ਰੰਗ ਦੂਜੇ ਡੱਬਿਆਂ ਦੇ ਵਿੱਚੋਂ ਕਢਵਾ ਕੇ ਇੱਕ ਡੱਬੀ ਤਿਆਰ ਕਰਵਾ ਕੇ ਲਿਆਏ ਹਾਂ, ਵੀ ਜਿਹੜੇ ਰੰਗ ਆਪਾਂ ਨੂੰ ਇਹ ਹੋ ਸਕਦਾ ਵੀ ਜ਼ਿਆਦਾ ਕੰਮ ਆਉਣਗੇ। ਔਰ ਇਹਦੇ ਵਿੱਚ ਵਿੱਚ ਜਿਹੜੀ ਕੋਈ ਉਹ ਸ਼ੇਡ ਜਿਹੀ ਪਾਉਣੀ ਲਾਈਨਾਂ ਜਿਹੀਆਂ, ਉਹ ਕਿਹੜੇ ਕਲਰ ਦੀਆਂ ਪਾਉਂਗੇ?
ਬਰਾਊਨ ਦੀਆਂ ਪਾ ਲਾਂਗੇ।
ਹੂੰ ਇਹਦੇ ਬਟਨ ਵੀ ਲੱਗੇ ਹੋਏ ਨੇ ਬਰਾਊਨ ਜਿਹੇ ਨਾ।
ਹੂੰ, ਨਾਲੇ ਬਾਕੀ ਇਹਦੇ ਚ ਸ਼ੇਡ ਜੀ ਬਣ ਜੂਗੀ ਮਸਟਰਡ ਦੀ।
ਹਾਂ, ਆਹ ਦੇਖੋ ਜੀ, ਇੱਦਾਂ ਬਣ ਕੇ ਤਿਆਰ ਹੋ ਗਿਆ ਇਹ। ਬਾਕੀ ਥੋੜ੍ਹਾ ਜਿਹਾ ਬਰੱਸ਼ ਆਪਾਂ ਨੇ ਪਾਣੀ ਦੇ ਵਿੱਚ ਵੀ ਉਹ ਕਰਿਆ ਸੀਗਾ, ਪਾਣੀ ਦੇ ਵਿੱਚ ਡੁਬੋ ਕੇ ਇਹ ਹੋ ਜਾਂਦਾ ਵੀ ਜਿਹੜਾ ਜਿਵੇਂ ਜਿਹੜਾ ਕਲਰ ਹੁੰਦਾ ਨਾ, ਕਲਰ ਥੋੜ੍ਹਾ ਜਿਹਾ ਉਹ ਹੁੰਦਾ ਇਹ, ਮਤਲਬ ਗਾੜਾ ਜਿਹਾ ਹੁੰਦਾ ਨਾ, ਪਾਣੀ ਦੇ ਵਿੱਚ ਉਹ ਕਰਕੇ ਵਧੀਆ ਸਮੂਥ ਚੱਲਣ ਲੱਗ ਜਾਂਦਾ ਬਰੱਸ਼। ਅਤੇ ਹੁਣ ਦੂਜੇ ਦੇਖਦੇ ਹਾਂ ਵੀ ਇਹਨਾਂ ਦੇ ਵਿੱਚ ਜੇ ਇਹੀ ਯੈਲੋ ਕਲਰ ਹੀ ਕਰੀਏ ਜਾਂ ਹੋਰ ਕਲਰ ਦੇ ਫੁੱਲ ਬਣਾਈਏ। ਅਤੇ ਬਾਕੀ ਦੇਖੋ ਨਾ ਵੀ ਤੁਹਾਡੇ ਮੁਤਾਬਕ ਕਿੱਦਾਂ ਬਣਿਆ ਇਹ। ਲਓ ਜੀ, ਆਹ ਦੋ ਫੁੱਲਾਂ ਦੀਆਂ ਪੱਤੀਆਂ ਤਾਂ ਆਪਾਂ ਨੇ ਉਹ ਚੁੰਨੀ ਦੇ ਕਲਰ ਨਾਲ ਦੀਆਂ ਨਾ ਫਿਲ ਕਰ ਦਿੱਤੀਆਂ, ਅਤੇ ਹੁਣ ਇਹਦੇ ਸੈਂਟਰ ਦੇ ਵਿੱਚ ਜੋ ਡੋਟ ਜਿਹਾ ਹੁੰਦਾ ਨਾ, ਉਹ ਆਪਾਂ ਬਰਾਊਨ ਕਲਰ ਦਾ ਬਣਾਵਾਂਗੇ। ਅਤੇ ਫਿਰ ਇਹਦੇ ਵਿੱਚ ਦੇਖਦੇ ਹਾਂ ਬਿੰਦੀਆਂ ਜਿਹੀਆਂ ਬਣਾਈਏ ਜਾਂ ਕੀ ਬਣਾਈਏ।
ਬਿੰਦੀਆਂ ਬਣਾਵੇਂਗੀ?
ਹਾਂ।
ਪਹਿਲਾਂ ਡੋਹਾ ਬਣਾਉਂਦੀ ਆ ਜਿਹੜਾ ਡੋਟ ਜਿਹਾ।
ਉਹ ਐਂ ਹੀ ਬਣਾਵਾਂਗੇ।
ਓਕੇ। ਅੱਛਾ ਹਾਂ, ਵੀ ਜਿਵੇਂ ਉਹ ਪੂਰਾ ਓਰੀਜਨਲ ਫੁੱਲਾਂ ਇਹਦੇ ਹੁੰਦਾ।
ਹਾਂ।
ਐਂ ਡੋ ਡੋਟ ਜਿਹਾ ਵਾਲਾ ਨਾ, ਐਂ ਫਿਰ ਸੋਹਣਾ ਵੀ ਲੱਗਦਾ ਨਾ। ਹੂੰ, ਸੋਹਣਾ ਲੱਗਦਾ ਓਏ। ਇਹਦੇ ਇਸੇ ਨਾਲ ਹੀ ਨਾ ਕਿੰਨਾ ਸੋਹਣਾ ਲੱਗਣ ਲੱਗ ਗਿਆ ਫੁੱਲ।
ਹੁਣ ਹੋਰ ਕੀ ਕਰੀਏ ਇਹਦੇ 'ਚ ਆਪਾਂ?
ਇਹਦੇ ਉੱਤੇ ਇਦਾਂ ਐ ਸ਼ੇਡ ਜੀ ਲਾਉਣੀ ਹੈ ਜਾਂ ਉੱਤੇ ਬਿੰਦੀਆਂ ਲਾਵੇਂਗੀ, ਕੀ ਕਰੇਂਗੀ? ਬੁਰਸੇ ਖਿੰਡਮਾ ਆ ਇਹ, ਪਤਲੀ ਲਾਈਨ ਮਾਰ ਦੂਗਾ।
ਪਤਲੀ ਤਾਂ ਨਹੀਂ ਇਹਨੇ ਮਾਰਨੀ।
ਪੁਰਾਣਾ ਨਾ ਇਹ।
ਹੂੰ।
ਲੋ ਜੀ, ਆਪਾਂ ਸ਼ੇਡਸ ਬਣਾ ਕੇ ਦੇਖਦੇ ਹਾਂ ਇਹਦੇ ਵਿੱਚ, ਹਲਕੀ ਹਲਕੀ, ਬਾਹਲੀ ਡਾਰਕ ਨਹੀਂ। ਅਮਨ ਥੋੜਾ ਨੀਚੇ ਕਰ, ਨੀਚੇ ਕਰ ਲਾ। ਲਓ ਜੀ, ਹਲਕੀ ਹਲਕੀ ਆਪਾਂ ਸ਼ੇਡ ਬਣਾਉਣੇ ਇਹਦੇ ਵਿੱਚ, ਜਿਵੇਂ ਆਪਣੇ ਆਮ ਫੁੱਲਾਂ ਦੇ ਵਿੱਚ ਨਾ ਹੁੰਦੀ ਆ, ਜਾਂ ਜਿਵੇਂ ਆਪਾਂ ਕਢਾਈ ਕਰਦੇ ਹੁੰਦੇ ਉਹਦੇ ਵਿੱਚ ਸ਼ੇਡ ਦਿੰਦੇ ਹੁੰਦੇ ਆਪਾਂ। ਇਹਦੇ ਨਾਲ ਐ ਵੀ ਫੁੱਲ ਵਿੱਚ ਹੋਰ ਵੀ ਸੋਹਣਾਪਣ ਆ ਜਾਊਗਾ ਅਤੇ ਗ੍ਰੇਸ ਵਧੀਆ ਹੋ ਜੂ ਫੁੱਲ ਦੀ। ਐਂ ਲੱਗਦਾ ਨਾ ਜਿਵੇਂ ਤਿਤਲੀ ਜਿਹੀ ਹੁੰਦੀ ਆ। ਦੇਖੋ ਇੰਨੇ ਨਾਲ ਹੀ ਨਾ ਫੁੱਲ ਕਿੰਨਾ ਸੋਹਣਾ ਲੱਗਣ ਲੱਗ ਗਿਆ ਦੇਖੋ। ਅਤੇ ਇਸੇ ਤਰੀਕੇ ਨਾਲ ਆਪਾਂ ਉੱਤੇ ਕਰ ਦਾਂਗੇ। ਬਾਹਰੇ ਜਵਾਕਾਂ ਨੇ ਖੱਦੂ ਖੜਾ ਪਾ ਰੱਖਿਆ ਨਾ।
ਖੇਡਦੇ।
ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸਾਡਾ ਇਹ ਉਪਰਾਲਾ ਕਿੱਦਾਂ ਦਾ ਲੱਗਿਆ। ਨੀਚੇ ਧਰ ਕੇ ਹੈਗਾ ਉਹਦਾ।
ਇਹਦੇ ਆਲੇ ਦੁਆਲੇ ਵੀ ਆਊਟਲਾਈਨ ਕਰ ਸਕਦੇ ਹਾਂ ਆਪਾਂ ਜੇ ਵੈਸੇ, ਜੇ ਹੋਰ ਕਲਰ ਦੀ ਕਰਨੀ ਹੋਵੇ। ਵੈਸੇ ਐਂ ਵੀ ਸੋਹਣਾ ਲੱਗਦਾ, ਮੈਨੂੰ ਤਾਂ ਐਂ ਸੋਹਣਾ ਲੱਗਦਾ।
ਦੇਖ ਦੇਖੋ ਕਿੰਨਾ ਸੋਹਣਾ ਹੋ ਗਿਆ। ਆਹ ਖੋਲ੍ਹ ਕੇ ਦਿਖਾਈ ਇਹਦਾ ਫਰੇਮ।
ਇੱਕ ਮਿੰਟ।
ਆਪਾਂ ਫਰੇਮ ਖੋਲ੍ਹ ਕੇ ਦੇਖਦੇ ਨਾ ਵੀ ਸੂਟ 'ਤੇ ਪਿਆ ਕਿੱਦਾਂ ਦਾ ਲੱਗਦਾ।
ਬਹੁਤ ਸੋਹਣਾ ਲੱਗ ਰਿਹਾ ਮੈਨੂੰ ਤਾਂ।
ਕਿੰਨਾ ਸੋਹਣਾ ਬਣ ਗਿਆ ਯਾਰ, ਹੈ ਨਾ? ਓਹੋ, ਕਮਾਲ ਹੋ ਗਈ ਇਹ ਤਾਂ।
ਨਾ ਚੁੰਨੀ ਨਾਲ ਮੈਚਿੰਗ ਹੋ ਗਈ।
ਇਹਦਾ ਸਿਰਾ ਹੀ ਲੱਗ ਗਿਆ। ਉਹ ਫਰੇਮ ਦੇ ਵਿੱਚ ਨਹੀਂ ਉਨਾ ਸੋਹਣਾ ਲੱਗ ਰਿਹਾ ਸੀ ਨਾ। ਵਾਹ ਜੀ ਵਾਹ, ਤੂੰ ਤਾਂ ਪੇਂਟਰ ਵੀ ਬਣ ਗਈ ਤਕੜੀ। ਇਹ ਆਹ ਦੇਖੋ, ਬਣ ਗਈ ਗੱਲ।
ਹੂੰ।
ਤੇ ਹੁਣ ਤੁਸੀਂ ਸਾਰੀਆਂ ਭੈਣਾਂ ਕਮੈਂਟ ਕਰਕੇ ਦੱਸਿਓ।
ਹੁਣ ਇਹਦੇ 'ਚ ਚੁੰਨੀ ਦਾ ਰੰਗ ਡਾਰਕ ਆ ਰਿਹਾ, ਵੈਸੇ ਸੇਮ ਫੁੱਲ ਦੇ ਨਾਲ ਦਾ ਹੀ ਆ।
ਹਾਂ, ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਤੀਜਾ ਟੈਲੈਂਟ ਵੀ ਅਮਨ ਦਾ ਵਧੀਆ, ਜਿਵੇਂ ਪਹਿਲਾਂ ਸਿਲਾਈ, ਕਢਾਈ ਤੇ ਇਹ ਪੇਂਟ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂ, ਉਹ ਦਾਗ ਵੀ ਲੁੱਕ ਗਿਆ ਜੋ ਉਰੇ ਦਾਗ ਸੀਗਾ। ਦੇਖੋ ਨਾ, ਆਹ ਫੁੱਲ ਬਣੂਗਾ ਹਜੇ।
ਉਹ ਹੁਣ ਗਿੱਲੇ ਨੇ ਨਾ, ਫਿਰ ਬਾਅਦ ਚ ਬਣਾਵਾਂਗੇ।
ਹਾਂ, ਫਿਰ ਦੇਖਦੇ ਹਾਂ ਇੱਧਰ, ਕਿਉਂ ਹਜੇ ਗਿੱਲੇ ਨੇ, ਉਹ ਫਰੇਮ ਲਾਵਾਂਗੇ ਹਨਾ, ਉਹ ਖਰਾਬ ਹੋ ਜਾਣਗੇ। ਤੇ ਬਾਕੀ ਇੱਧਰ ਬਣਾਵਾਂਗੇ। ਜਦੋਂ ਇਹ ਸਾਰਾ ਕੰਪਲੀਟ ਹੋ ਗਿਆ, ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਲੱਗੇ ਤੁਹਾਨੂੰ। ਤੇ ਜੋ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ। ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਵੀ ਕਰਿਓ। ਬੋਲਦੇ ਹੋਏ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।